ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਆਪਣੀਆਂ ਭੈਣਾਂ ਨੂੰ ਸਾਰੀਆਂ ਨੂੰ ਲਾਈਨਿੰਗਾਂ ਬਾਰੇ ਦੱਸਣਾ ਚਾਹੁੰਦੀ ਆ ਵੀ ਕਿਹੜੇ ਸੂਟ 'ਚ ਕਿਹੜੀ ਲਾਈਨਿੰਗ ਲੱਗਦੀ ਹੈ, ਕਿਹੜੇ ਕੱਪੜੇ 'ਚ ਕਿਹੜੀ ਲਾਈਨਿੰਗ ਲੱਗਦੀ ਹੈ, ਠੀਕ ਹੈ ਜੀ। ਕਿਉਂਕਿ ਮੈਨੂੰ ਬਹੁਤ ਜ਼ਿਆਦਾ ਮੇਰੇ ਭੈਣਾਂ ਦੇ ਕਮੈਂਟ ਆਉਂਦੇ ਆ, ਜਦੋਂ ਵੀ ਮੈਂ ਕੋਈ ਵੀ ਵੀਡੀਓ ਪਾਉਂਦੀ ਆ ਤੇ ਉਹ ਮੈਨੂੰ ਇਦਾਂ ਪੁੱਛਦੇ ਆ ਵੀ ਤੁਸੀਂ ਇਹ ਸੂਟ ਵਿੱਚ ਕਿਹੜੀ ਲਾਈਨਿੰਗ ਲਾਈ ਆ, ਹਨਾ। ਤੇ ਤੁਹਾਨੂੰ ਮੈਂ ਅੱਜ ਲਾਈਨਿੰਗਾਂ ਬਾਰੇ ਦੱਸਣ ਲੱਗੀ ਆ। ਤੇ ਪੰਜ ਤਰ੍ਹਾਂ ਦੀ ਲਾਈਨਿੰਗ ਆਉਂਦੀ ਆ, ਠੀਕ ਹੈ ਜੀ। ਤੇ ਉਹ ਪੰਜ ਤਰ੍ਹਾਂ ਦੀ ਲਾਈਨਿੰਗ ਕਿਹੜੀ ਆਉਂਦੀ ਆ ਤੇ ਉਹ ਤੁਸੀਂ ਹੁਣ ਦੇਖੋ। ਤੇ ਆਹ ਹੈਗੀ ਆ ਜੀ ਟਾਪਟਾ, ਠੀਕ ਹੈ ਜੀ। ਤੇ ਇਹ ਹੈਗੀ ਹੈ ਕਾਟਨ ਦੀ, ਠੀਕ ਹੈ ਜੀ। ਤੇ ਇਹ ਹੈਗੀ ਹੈ ਡਸ਼ੀਨ, ਇਹ ਹੈਗੀ ਹੈ ਜੀ ਸਿਲਕ ਤੇ ਇਹ ਹੈਗੀ ਹੈ ਜੀ ਲਾਈਕਰਾ, ਠੀਕ ਹੈ ਜੀ। ਤੇ ਹੁਣ ਇਹ ਪੰਜੇ ਜਿਹੜੀਆਂ ਲਾਈਨਿੰਗਾਂ ਏ, ਉਹ ਕਿਹੜੇ ਕਿਹੜੇ ਕੱਪੜੇ 'ਚ ਲੱਗਦੀਆਂ, ਉਹ ਮੈਂ ਤੁਹਾਨੂੰ ਹੁਣ ਦੱਸਦੀ ਆ। ਤੇ ਜਿਵੇਂ ਹੁਣ ਆਹ ਸੂਟ ਹੋ ਗਿਆ ਨਾ, ਜਿਵੇਂ ਔਰਗੈਂਜ਼ਾ ਦਾ ਸੂਟ ਹੁੰਦਾ ਏ, ਤੇ ਉਹਦੇ ਵਿੱਚ ਆਪਾਂ ਡਸ਼ੀਨ ਦੀ ਵੀ ਲਾ ਸਕਦੇ ਆ। ਆਹ ਹੈਗੀ ਜੀ ਡਸ਼ੀਨ ਦੀ, ਇਹ ਆਪਾਂ ਨੂੰ ਮਿਲੂਗੀ ਜੀ ਵਾਈਟ, ਠੀਕ ਹੈ ਜੀ। ਇਹ ਆਪਾਂ ਨੂੰ ਡਾਈ ਕਰਵਾਉਣੀ ਪੈਂਦੀ ਹੈ, ਜਿੱਦਾਂ ਦਾ ਸੂਟ ਹੋਵੇ ਉਦਾਂ ਦੀ ਡਾਈ ਕਰਵਾਉਣੀ ਪੈਂਦੀ ਆ। ਇਹ ਲਾਈਨਿੰਗ ਵੀ ਮੈਂ ਵਰਤ ਕੇ ਦੇਖੀ ਹੈ ਜੀ, ਕਾਫੀ ਜ਼ਿਆਦਾ ਸੂਟਾਂ 'ਚ ਲਾਈ ਆ ਤੇ ਮਤਲਬ ਫਿਨਿਸ਼ਿੰਗ ਵੀ ਇੰਨੀ ਜ਼ਿਆਦਾ ਏ ਤੇ ਫਿਟਿੰਗ ਵੀ ਇੰਨੀ ਜ਼ਿਆਦਾ ਵਧੀਆ ਆਉਂਦੀ ਆ। ਤੇ ਇਹ ਨਾ ਜੇ ਆਪਾਂ ਜ਼ਿਆਦਾਤਰ ਸਲਵਾਰ 'ਚ ਲਾਉਂਦੇ ਆ ਤਾਂ ਸਲਵਾਰ ਨਾ ਜਿਵੇਂ ਆਪਣੀ ਫਲਫੀ ਜੀ ਹੋ ਜਾਂਦੀ ਆ, ਆਪਾਂ ਵੀ ਵਲ ਪਾ ਲੈਂਦੇ, ਭਾਰੀ ਸਲਵਾਰ ਹੋ ਜਾਂਦੀ ਆ, ਹਨਾ। ਤੇ ਜਿਹੜੀਆਂ ਇਹ ਇੱਕ ਤਾਂ ਟਾਪਟਾ ਹੋ ਗਈ ਤੇ ਇੱਕ ਡਸ਼ੀਨ ਹੋ ਗਈ, ਇਹ ਲੱਗਦੀ ਆ ਜੀ ਔਰਗੈਂਜ਼ਾ ਦੇ ਸੂਟ ਵਿੱਚ, ਠੀਕ ਹੈ ਜੀ। ਤੇ ਜਿਵੇਂ ਹੁਣ ਆਹ ਦੇਖੋ, ਆਹ ਸੂਟ ਨੈੱਟ ਜੀ ਦਾ, ਹਨਾ, ਇਹਦੇ ਵਿੱਚ ਵੀ ਆਪਾਂ ਟਾਪਟਾ ਹੀ ਲਾ ਸਕਦੇ ਹਾਂ। ਤੇ ਉਸ ਤੋਂ ਬਾਅਦ ਆ ਗਿਆ ਆਪਣਾ ਕਰੇਬ ਦਾ ਸੂਟ, ਜਿਵੇਂ ਕਰੇਬ ਦਾ ਕੱਪੜਾ ਆ ਗਿਆ ਜਾਂ ਕੋਈ ਪਿਓਰ ਕਰੇਬ ਆ ਗਈ, ਹਨਾ, ਜਿੱਦਾਂ ਦੀ ਵੀ ਕਰੇਬ ਆਉਂਦੀ ਆ, ਉਹਦੇ ਵਿੱਚ ਆਪਾਂ ਕਾਟਨ ਦੀ ਲਾ ਸਕਦੇ ਹਾਂ, ਠੀਕ ਹੈ ਜੀ। ਤੇ ਕਾਟਨ ਦੀ ਹੋ ਗਈ ਇਹਦੇ ਵਿੱਚ। ਤੇ ਜਿਹੜੀ ਆਪਾਂ ਨੇ ਇਹ ਸਿਲਕ ਦੀ ਲਿਆਂਦੀ ਆ, ਜਿੱਦਾਂ ਇਹ ਸ਼ਾਈਨਿੰਗ ਕਰਦਾ ਕੱਪੜਾ, ਹਨਾ, ਤੇ ਇਹ ਪਤਾ ਕਾਹਦੇ ਵਿੱਚ ਲੱਗਦੀ ਹੈ? ਜਿੱਦਾਂ ਨਾ ਆਪਾਂ ਨੈੱਟ ਵਾਲਾ ਸੂਟ ਜਾਂ ਕੋਈ ਫਰਾਕ ਬਣਾਉਂਦੇ ਆ ਜਾਂ ਕੋਈ ਗਾਊਨ ਬਣਾਉਂਦੇ ਆ ਜਾਂ ਕੋਈ ਲਹਿੰਗਾ ਬਣਾਉਂਦੇ ਆ, ਹਨਾ, ਉਹਦੇ ਵਿੱਚ ਲੱਗਦੀ ਹੈ ਇਹ ਲਾਈਨਿੰਗ। ਨੈੱਟ ਵਾਲੇ 'ਚ ਇਹ ਲੱਗਦੀ ਹੈ ਜੀ, ਤੇ ਬਾਕੀ ਤੁਸੀਂ ਦੇਖ ਲਿਓ, ਉਹਨਾਂ ਵਿੱਚ ਇਹ ਲੱਗਦੀ ਆ। ਇਹ ਹੈਗੀ ਹੈ ਜੀ Lycra ਲਾਈਨਿੰਗ, ਠੀਕ ਹੈ ਜੀ। ਇਹ ਲੱਗਦੀ ਆ ਸ਼ਨੀਲ ਵਾਲੇ ਸੂਟ ਦੇ ਵਿੱਚ। ਤੇ ਸ਼ਨੀਲ ਵਾਲੇ ਸੂਟ ਦੇ ਵਿੱਚ ਕਿੱਦਾਂ ਲੱਗਦੀ ਹੈ? ਇਹਦੇ ਵਿੱਚ ਆਉਂਦੀ ਹੈ ਜੀ ਪੇਸਟਿੰਗ, ਠੀਕ ਹੈ। ਜਿਵੇਂ ਆਪਾਂ ਪ੍ਰੈਸ ਨਾਲ ਗਲਾ ਚਿਪਕਾਉਂਦੇ ਆ, ਉਵੇਂ ਇਹ ਨਾ ਸੂਟ ਦੇ ਨਾਲ ਚਿਪਕਾ ਹੁੰਦੀ ਆ। ਤੇ ਫਿਰ ਨਾ ਜਿੱਦਾਂ ਹੁਣ ਆਪਾਂ ਸੁਨੀਲ ਦਾ ਸੂਟ ਪਾਉਂਦੇ ਆ, ਬਹੁਤ ਜ਼ਿਆਦਾ ਕੰਪਲੇਂਟ ਆਉਂਦੀ ਆ ਕਸਟਮਰ ਦੀ, ਹਨਾ, ਵੀ ਜਦੋਂ ਤੁਸੀਂ ਸਟਿਚ ਕੀਤਾ ਤੇ ਉੱਪਰ ਨੂੰ ਚੜ੍ਹੀ ਜਾਂਦਾ ਏ ਤੇ ਸਲਵਾਰ ਉੱਚੀ ਹੋਈ ਜਾਂਦੀ ਆ। ਜੇ ਤੁਸੀਂ ਇਹ Lycra ਲਾਈਨਿੰਗ ਸੁਨੀਲ ਦੇ ਸੂਟ ਦੇ ਵਿੱਚ ਲਾਉਂਗੇ ਤਾਂ ਇੰਨੀ ਜ਼ਿਆਦਾ ਫਿਨਿਸ਼ਿੰਗ ਆਊਗੀ ਤੇ ਕਸਟਮਰ ਦਾ ਸੂਟ ਕੋਈ ਵੀ ਆਪਾਂ ਨੂੰ ਕਸਟਮਰ ਦਾ ਉਲਾਂਭਾ ਨਹੀਂ ਆਊਗਾ। ਕਸਟਮਰ ਦਾ ਸੂਟ ਨਾ ਇੱਧਰ ਨੂੰ ਜਾਊਗਾ ਨਾ ਉੱਧਰ ਨੂੰ ਜਾਊਗਾ ਤੇ ਬਿਲਕੁਲ ਸੈੱਟ ਆਊਗਾ। ਤੇ ਜੇ ਤੁਸੀਂ ਇਹ Lycra ਲਾਈਨਿੰਗ ਲਾਉਂਗੇ ਉਹਦੇ ਵਿੱਚ, ਜੇ ਕਾਟਨ ਦੀ ਲਾਉਂਗੇ ਤੇ ਕਾਟਨ ਦੇ ਨਾਲ ਬਿਲਕੁਲ ਮਤਲਬ ਤੁਹਾਨੂੰ ਸਟਿਚਿੰਗ 'ਚ ਵੀ ਵਧੀਆ ਨਹੀਂ ਲੱਗਣਾ ਹੈਗਾ ਉਹ। ਜੇ ਤੁਸੀਂ Lycra ਲਾਈਨਿੰਗ ਲਾ ਕੇ ਇੱਕ ਸੂਟ ਵੀ ਸਟਿਚ ਕਰਕੇ ਦੇਖੋਗੇ ਤੇ ਤੁਸੀਂ ਕਹੋਗੇ ਵੀ ਹਾਂ, ਫਿਨਿਸ਼ਿੰਗ ਵੀ ਇੰਨੀ ਜ਼ਿਆਦਾ, ਤੇ ਜਿਹੜੇ ਨਾ ਮਤਲਬ ਪੱਲੇ ਆਪਾਂ ਸਾਈਡਾਂ ਤੋਂ ਫੋਲਡ ਕਰਦੇ ਆ, ਉਹਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਉਂਦੀ। ਕਿਉਂਕਿ ਨਾ ਜਦੋਂ ਮੈਂ ਦੇਖਿਆ, ਕਾਫੀ ਜ਼ਿਆਦਾ ਲੇਡੀਜ਼ ਦੇ ਪਾਏ ਹੋਏ ਸੂਟ ਦੇਖੇ ਆ ਨਾ, ਉਹਨਾਂ ਦੇ ਇਦਾਂ ਮੁੜੇ ਵੇ ਹੁੰਦੇ ਆ ਪੱਲੇ, ਹਨਾ। ਉਹ ਇਹਦੇ ਕਾਰਨ ਮੁੜੇ ਵੇ ਹੁੰਦੇ ਆ ਵੀ ਜਦੋਂ ਆਪਾਂ Lycra ਲਾਈਨਿੰਗ ਉਹਦੇ ਵਿੱਚ ਨਹੀਂ ਲਾਉਂਦੇ, ਹਨਾ। ਕਈ ਕਸਟਮਰ ਬਿਨਾਂ ਲਾਈਨਿੰਗ ਤੋਂ ਸਟਿਚ ਕਰਵਾ ਲੈਂਦੇ, ਉਹਦੇ 'ਚ ਵੀ ਪ੍ਰੋਬਲਮ ਆਉਂਦੀ ਆਉਂਦੀ ਆ, ਹਨਾ।
ਤੇ ਬਾਕੀ ਇਹ ਸੀਗੀਆਂ ਪੰਜ ਲਾਈਨਿੰਗਾਂ, ਠੀਕ ਹੈ ਜੀ, ਪੰਜ ਤਰ੍ਹਾਂ ਦੀ ਲਾਈਨਿੰਗ। ਤੇ ਜਿਹੜੀ ਆਪਾਂ ਨੇ ਤੁਹਾਨੂੰ ਮੈਂ ਡਸ਼ੀਨ ਦੀ ਦਿਖਾਈ ਆ, ਇੱਕ ਡਸ਼ੀਨ ਦੀ ਇਹ ਤੁਹਾਨੂੰ ਵਾਈਟ ਕਲਰ ਦੀ ਮਿਲੂਗੀ ਤੇ ਇੱਕ ਟਾਪਟਾ, ਇਹ ਵੀ ਤੁਹਾਨੂੰ ਵਾਈਟ ਕਲਰ ਦੀ ਮਿਲੂਗੀ। ਜਿੱਦਾਂ ਦਾ ਤੁਹਾਡਾ ਸੂਟ ਹੋਊਗਾ, ਜਿਹੜੇ ਵੀ ਕਲਰ ਦਾ ਹੋਊਗਾ, ਤੁਸੀਂ ਉਹ ਡਾਈ ਕਰਵਾਉਣੀ ਓ ਕਰਵਾਉਣੀ ਆ, ਠੀਕ ਹੈ। ਤੇ ਇਹ ਵਾਈਟ 'ਚ ਮਿਲਣਗੀਆਂ ਤੁਹਾਨੂੰ ਦੋਨੋਂ ਹੀ। ਇਹਨਾਂ ਦਾ ਪ੍ਰਾਈਸ ਸੇਮ ਹੀ ਆ, ਕੋਈ ਫਰਕ ਨਹੀਂ ਹੈਗਾ। ਕਈ ਵਾਰੀ ਹੁੰਦਾ ਕਿਸੇ ਨੂੰ ਇਹ ਪ੍ਰੋਬਲਮ ਹੁੰਦੀ ਹੈ ਵੀ ਡਸ਼ੀਨ ਦੀ ਕਿਤੇ ਮਹਿੰਗੀ ਨਾ ਹੋਵੇ, ਹਨਾ। ਡਸ਼ੀਨ ਦੀ ਕੋਈ ਮਹਿੰਗੀ ਨਹੀਂ ਜੀ ਲਾਈਨਿੰਗ, ਤੁਸੀਂ ਡਸ਼ੀਨ ਦੀ ਵੀ ਲੈ ਸਕਦੇ, ਤੁਸੀਂ ਟਾਪਟਾ ਵੀ ਲੈ ਸਕਦੇ। ਮੇਰੇ ਹਿਸਾਬ ਨਾਲ ਤਾਂ ਮੈਨੂੰ ਸਭ ਤੋਂ ਜ਼ਿਆਦਾ ਬੈਸਟ ਲੱਗੀ ਡਸ਼ੀਨ, ਠੀਕ ਹੈ। ਤੇ ਇਹ ਮੈਨੂੰ ਨਾ ਮਤਲਬ ਮੇਰੇ ਯੂਕੇ ਦੇ ਕਸਟਮਰ ਹੈ ਤੇ ਉਹਨਾਂ ਦੇ ਸੂਟ ਜਿੰਨੇ ਵੀ ਮੈਂ ਸਟਿਚ ਕਰਦੀ ਆ, ਉਹਨਾਂ ਨੇ ਮਤਲਬ ਡਸ਼ੀਨ ਹੀ ਲਾਈਨਿੰਗ ਲਾਉਂਦੇ ਆ। ਤੇ ਤਾਂ ਕਰਕੇ ਮੈਂ ਤੁਹਾਨੂੰ ਡਸ਼ੀਨ ਬਾਰੇ ਦੱਸਿਆ ਹੈ ਵੀ ਇਹ ਜ਼ਰੂਰੀ ਹੈ, ਕਿਉਂਕਿ ਕਾਟਨ ਨਾਲੋਂ ਵੀ ਬਹੁਤ ਜ਼ਿਆਦਾ ਬੈਸਟ ਹੈ ਇਹ ਲਾਈਨਿੰਗ, ਆਪਾਂ ਕਿਸੇ ਵੀ ਸੂਟ 'ਚ ਲਾਉਂਦੇ ਆ। ਤੇ ਜਿਹੜੀ ਆਪਾਂ ਕਾਟਨ ਦੀ ਲਾਉਂਦੇ ਆ, ਆਪਾਂ ਕਾਟਨ ਦੇ ਸੂਟ ਵਿੱਚ ਕਾਟਨ ਦੀ ਲਾ ਸਕਦੇ ਆ, ਠੀਕ ਹੈ। ਤੇ ਜਿੱਦਾਂ ਹੁਣ ਆਪਾਂ ਆਹ ਤੁਹਾਨੂੰ ਮੈਂ ਦਿਖਾਈ ਸੀਗੀ ਕਾਟਨ ਦੀ ਇਹ ਵਾਲੀ, ਠੀਕ ਹੈ, ਇਹ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਏ ਵੀ ਇਹ ਲਾਈਨਿੰਗ ਕਾਟਨ ਦੀ ਆ, ਹਨਾ। ਤੇ ਇਹ ਲਾਉਂਦੇ ਆਪਾਂ ਕਾਟਨ ਦੇ ਸੂਟ ਦੇ ਵਿੱਚ। ਤੇ ਜਿੱਦਾਂ ਹੁਣ ਸਲਵਾਰ ਆਪਣੀ ਪਤਲੀ ਨਹੀਂ ਹੈਗੀ, ਹਨਾ, ਵੀ ਜਿਵੇਂ ਨੈੱਟ ਜਿਹੀ ਵਾਲੀ ਸਲਵਾਰ ਹੁੰਦੀ, ਉਹ ਨਹੀਂ ਹੈਗੀ, ਹਨਾ, ਜਾਂ ਔਰਗੈਂਜ਼ਾ ਦੀ ਸਲਵਾਰ ਨਹੀਂ ਹੈਗੀ, ਉਹਦੇ ਵਿੱਚ ਲਾ ਸਕਦੇ ਆਪਾਂ ਕਾਟਨ ਦੀ। ਨਹੀਂ ਸਾਰਿਆਂ ਦੇ ਵਿੱਚ ਜਿੱਦਾਂ ਕੋਈ ਨੈੱਟ ਦਾ ਏ ਜਾਂ ਕੋਈ ਔਰਗੈਂਜ਼ਾ ਦਾ ਏ, ਹਨਾ, ਔਰਗੈਂਜ਼ਾ ਦੀ ਸ਼ਰਟ ਹੁੰਦੀ ਆ, ਤੇ ਉਹਦੇ ਵਿੱਚ ਆਪਾਂ ਡਸ਼ੀਨ ਦੀ ਜਾਂ ਟਾਪਟਾ ਲਾ ਸਕਦੇ ਹਾਂ। ਤੇ ਮੈਨੂੰ ਮੇਰੀਆਂ ਭੈਣਾਂ ਦੇ ਜਿਨ੍ਹਾਂ ਦੇ ਕਮੈਂਟ ਆਏ ਸੀਗੇ ਤੇ ਉਹਨਾਂ ਨੂੰ ਮੈਂ ਇਹ ਸਲਾਹ ਦਿੱਤੀ ਹੈ ਵੀ ਐਦਾਂ ਦੀਆਂ ਪੰਜ ਤਰ੍ਹਾਂ ਦੀ ਲਾਈਨਿੰਗ ਆਉਂਦੀ ਹੈ, ਠੀਕ ਹੈ ਜੀ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਲਾਈਨਿੰਗ ਕਿਸੇ ਵੀ ਕੱਪੜੇ 'ਚ ਯੂਜ਼ ਕਰ ਸਕਦੇ ਆ, ਜਿੱਦਾਂ ਵੀ ਮੈਂ ਤੁਹਾਨੂੰ ਦੱਸਿਆ ਉਦਾਂ ਉਦਾਂ ਹੀ ਯੂਜ਼ ਕਰਿਓ, ਕਿਉਂਕਿ ਕਾਟਨ ਦੇ ਵਿੱਚ ਕਾਟਨ ਦੀ ਹੀ ਲੱਗੂਗੀ, ਔਰਗੈਂਜ਼ਾ ਦੇ ਵਿੱਚ ਟਾਪਟਾ ਜਾਂ ਡਸ਼ੀਨ। ਇਹ ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿ ਰਹੀ ਹਾਂ, ਠੀਕ ਹੈ। ਤੇ ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਤੁਹਾਨੂੰ ਸਮਝ ਲੱਗੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਸੋਹਣੇ ਸੋਹਣੇ ਕਮੈਂਟ ਮੈਨੂੰ ਇਦਾਂ ਹੀ ਕਰਦੇ ਰਹੋ ਤੇ ਮੈਂ ਤੁਹਾਨੂੰ ਹਰ ਇੱਕ ਸੂਟ ਦੀ, ਹਰ ਇੱਕ ਡਿਜ਼ਾਈਨ ਦੀ, ਹਰ ਇੱਕ ਕਟਿੰਗ ਦੀ ਤੁਹਾਨੂੰ ਵੀਡੀਓ ਇਦਾਂ ਹੀ ਪਾਉਂਦੀ ਰਹਾਂਗੀ। ਤੇ ਜਿਹੜੀਆਂ ਮੇਰੀਆਂ ਭੈਣਾਂ ਦੇ ਕਮੈਂਟ ਆਏ ਹੋਏ ਆ ਤੇ ਸਾਰਿਆਂ ਦਾ ਮੈਂ ਮਾਈਂਡ 'ਚ ਰੱਖੀ ਬੈਠੀ ਆ ਤੇ ਮੈਂ ਰਿਪਲਾਈ ਵੀ ਕੀਤਾ ਹੋਇਆ ਤੁਹਾਨੂੰ। ਤੇ ਮੈਂ ਤੁਹਾਨੂੰ ਥੋੜੇ ਟਾਈਮ 'ਚ ਸਿੰਪਲ ਸੂਟ ਤੋਂ ਸਟਾਰਟ ਕਰਕੇ ਤੁਹਾਨੂੰ ਐਂਡ ਤੱਕ ਸਾਰੇ ਜਿੰਨੀ ਵੀ ਸਟਿਚਿੰਗ ਮੈਨੂੰ ਆ ਰਹੀ ਆ, ਉਹ ਤੁਹਾਨੂੰ ਮੈਂ ਸਾਰੀ ਵੀਡੀਓ ਜ਼ਰੂਰ ਪਾਉਂਦੀ ਰਹੂੰਗੀ। ਤੇ ਤੁਸੀਂ ਮੇਰੀ ਵੀਡੀਓ ਨਾਲ ਇਦਾਂ ਹੀ ਬਣੇ ਰਹੋ। Thank you ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।